ਇਹਦੇ ਵਿੱਚ ਆਪਾਂ ਸਾਰਾ ਆਪਣੇ ਕੰਨੀਓਂ ਆਪਾਂ ਨੇ ਫੁੱਲ ਬਟਾ ਫੁੱਲ ਦੇਤਾ। ਜੇ ਤੁਸੀਂ ਇਹਦੇ ਵਿੱਚੋਂ ਕੋਈ ਚੀਜ਼ ਮਿਸ ਕਰਾਉਣੀ ਚਾਹੁੰਦੇ ਹੋ, ਤੁਸੀਂ ਮਿਸਤਰੀ ਨਾਲ ਡਿਸਕਸ ਕਰਕੇ ਇਹਦੇ ਵਿੱਚੋਂ ਕੋਈ ਪੁਆਇੰਟ ਜਾਂ ਕੋਈ ਬੋਰਡ ਕੋਈ ਘੱਟ ਵੱਧ ਲਵਾਉਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਲਵਾ ਸਕਦੇ ਹੋ ਇਹਦੇ ਵਿੱਚੋਂ। ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣੀ ਜਿਹੜੀ ਫਾਈਲ ਹੈ ਉਹ ਜਾ ਰਹੀ ਹੈ ਕਿ Joginder Singh son of Kartar Singh, village Sarhana, post office Morinda, district Rupnagar. Morinda ਦੇ ਕੋਲ ਪਿੰਡ ਪੈਂਦਾ ਜੀ ਸਰਹਾਣਾ, ਉੱਥੇ ਆਪਣੀ ਇਹ ਫਾਈਲ ਜਾ ਰਹੀ ਹੈ। ਤੇ ਇਹ ਭਰਾ ਹੋਰੀ ਆਪ ਬਾਹਰ ਰਹਿੰਦੇ ਨੇ, ਬਹੁਤ ਵਧੀਆ ਨਾਈਸ ਪਰਸਨ ਨੇ। ਇਹਨਾਂ ਦੇ ਨਾਲ ਆਪਣੀ ਗੱਲਬਾਤ ਹੁੰਦਿਆਂ ਨੂੰ ਤਕਰੀਬਨ ਮੰਨ ਕੇ ਚੱਲੋ ਵੀ ਮਹੀਨੇ ਕੁ ਦੇ ਵਿੱਚ ਹੋ ਗਿਆ। ਮਹੀਨੇ ਕੁ ਦੇ ਵਿੱਚ ਆਪਾਂ ਨੇ ਇਹਨਾਂ ਦੀ ਫਾਈਲ ਹੈ ਜਿਹੜੀ ਬਿਲਕੁਲ ਰੈਡੀ ਕਰਤੀ ਤੇ ਆਪਾਂ ਨੇ ਅੱਜ ਇਹ ਪਾਰਸਲ ਵਾਸਤੇ ਲਾਉਣੀ ਹੈਗੀ, ਕਿਉਂਕਿ ਮਹੀਨੇ ਕੁ ਦੇ ਵਿੱਚ ਉਹਨਾਂ ਨੂੰ ਵੀ ਖੁੱਲ੍ਹਾ ਟਾਈਮ ਮਿਲ ਗਿਆ। ਹਜੇ ਇਹ ਜਿਹੜਾ ਪ੍ਰੋਜੈਕਟ ਹੈਗਾ ਅੱਗੇ ਜਾ ਕੇ ਸਟਾਰਟ ਹੋਣਾ ਹੈਗਾ। ਫਾਈਲ ਹੈ ਜਿਹੜੀ ਆਪਣੀ ਇਹ ਬਿਲਕੁਲ ਰੈਡੀ ਹੈ। ਇਹਦੇ ਵਿੱਚ ਸਾਰੀਆਂ ਡਰਾਇੰਗ, ਜਿੰਨੀਆਂ ਵੀ ਡਰਾਇੰਗ ਆਪਣੀਆਂ ਲੱਗੀਆਂ ਹੋਈਆਂ ਇਹਦੇ ਵਿੱਚ, ਕੱਲੇ ਕੱਲੀ ਡਰਾਇੰਗ ਦੇ ਉੱਪਰ ਆਪਣਾ ਨੰਬਰ ਇਹਦੇ ਵਿੱਚ ਲਿਖਿਆ ਹੋਇਆ ਹੈਗਾ ਤੇ ਕੱਲੀ ਕੱਲੀ ਡਰਾਇੰਗ ਫੁੱਲ ਡਿਟੇਲ ਦੇ ਵਿੱਚ ਆ। ਜਿਵੇਂ ਕਈ ਵਾਰੀ ਆਪਣੇ ਕਸਟਮਰਾਂ ਨੂੰ ਹੁੰਦੀ ਹੈ ਦਿੱਕਤ ਵੀ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਜੇ ਆਪਾਂ ਨੇ ਇਹਨਾਂ ਤੋਂ ਨਕਸ਼ਾ ਬਣਵਾ ਲਿਆ ਵੀ ਯਾਰ ਆਪਾਂ ਨੂੰ ਪਤਾ ਨਹੀਂ ਲੱਗਣਾ ਹੈਗਾ ਸਾਈਜ਼ ਦਾ, ਵੀ ਯਾਰ ਪਤਾ ਨਹੀਂ ਲੱਗਣਾ ਹੈਗਾ, ਇਹ ਵੇਸਟ ਨਹੀਂ ਕਰਨਾ ਹੈਗਾ, ਇਸ ਤਰ੍ਹਾਂ ਦੇ ਨਾ ਸੌ ਆਪਣੇ ਮਨ ਦੇ ਵਿੱਚ ਵਿਚਾਰ ਆਉਂਦੇ ਆ। ਪਰ ਉਹ ਤੁਹਾਨੂੰ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਇਸ ਤਰ੍ਹਾਂ ਦੀਆਂ ਗੱਲਾਂ ਦੀ, ਕਿਉਂਕਿ ਇਹਦੇ ਵਿੱਚ ਆਪਾਂ ਫੁੱਲ ਡਿਟੇਲ ਦਿੱਤੀ ਹੋਈ ਆ, ਕੋਈ ਵੀ ਦਿੱਕਤ ਨਹੀਂ ਆਉਂਦੀ। ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਤਾਂ ਆਪਣਾ ਨੰਬਰ ਇਹਦੇ ਉੱਪਰ ਮੈਂਸ਼ਨ ਕੀਤਾ ਹੋਏਗਾ, ਤੁਸੀਂ ਜਦੋਂ ਮਰਜ਼ੀ ਕਾਲ ਲਾ ਸਕਦੇ ਹੋ, ਸਾਡੀ ਮਿਸਤਰੀ ਨਾਲ ਗੱਲ ਕਰਵਾ ਸਕਦੇ ਹੋ, ਤਾਂ ਆਪਾਂ ਤੁਹਾਡਾ ਮਸਲੇ ਦਾ ਹੱਲ ਇੱਥੇ ਬੈਠੇ ਬਿਠਾਈ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਜਿਵੇਂ ਆਪਾਂ ਇਹ ਫਾਈਲ ਦੀ ਗੱਲ ਕਰੀਏ ਤਾਂ ਫਾਈਲ ਦੇ ਵਿੱਚ ਜਿਵੇਂ ਤੁਸੀਂ ਸਟਾਰਟਿੰਗ ਤੇ ਦੇਖ ਸਕਦੇ ਹੋ ਵੀ ਆਹ ਜਿਹੜਾ ਕਾਰਨਰ ਦਾ ਫਰੰਟ ਹੈਗਾ ਇਹਦਾ ਲੱਗਿਆ ਹੋਇਆ ਹੈਗਾ, ਕਾਰਨਰ ਵਿਊ ਹੈ ਜਿਹੜਾ ਇਹ ਦਿਸਣ ਲੱਗ ਰਿਹਾ ਹੈਗਾ। ਤੇ ਆਪਣੇ ਜਿੰਨੇ ਵੀ ਆਪਣੇ ਨਾਲ ਕਸਟਮਰ ਜੁੜੇ ਹੋਏ ਆ, ਜਿੰਨੇ ਆਪਣੇ ਨਾਲ ਮਿੱਤਰ ਜੁੜੇ ਹੋਏ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਡਿਮਾਂਡ ਰਹਿੰਦੀ ਵੀ ਸਾਨੂੰ ਪਹਿਲਾਂ ਫਰੰਟ ਐਲੀਵੇਸ਼ਨ ਦਿਖਾਓ ਜੀ। ਫਰੰਟ ਐਲੀਵੇਸ਼ਨ ਪਹਿਲਾਂ ਨਹੀਂ ਬਣਨਾ ਹੁੰਦਾ, ਕਿਉਂਕਿ ਪਹਿਲਾਂ ਆਪਣਾ ਲੇਆਊਟ ਜ਼ਰੂਰੀ ਹੁੰਦਾ। ਪਹਿਲਾਂ ਹੇਠਲਾ ਨੀਹਾਂ ਦਾ ਨਕਸ਼ਾ, ਫਿਰ ਉੱਪਰਲਾ ਨੀਹਾਂ ਦਾ ਨਕਸ਼ਾ, ਫਿਰ ਆਪਾਂ ਤੁਹਾਨੂੰ ਇੱਕ ਰਫਲੀ ਜਿਹਾ ਆਈਡੀਆ ਦੇ ਸਕਦੇ ਹੁੰਦੇ ਆ ਵੀ ਯਾਰ ਜਿਹੜਾ ਇਹਦਾ ਫਰੰਟ ਹੈਗਾ ਉਹ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਜਾਊਗਾ। ਕਿਉਂਕਿ ਪਹਿਲਾਂ ਫਰੰਟ ਐਲੀਵੇਸ਼ਨ ਨਹੀਂ ਬਣਦਾ, ਪਹਿਲਾਂ ਆਪਾਂ ਨੂੰ ਆਪਣੀਆਂ ਜ਼ਰੂਰਤਾਂ ਦੇ ਮੁਤਾਬਕ ਜਿਹੜਾ ਨਕਸ਼ਾ ਹੈਗਾ ਉਹ ਬਣਵਾਉਣਾ ਜ਼ਰੂਰੀ ਹੁੰਦਾ ਨੀਹਾਂ ਦਾ। ਨੀਹਾਂ ਦਾ ਪਹਿਲਾਂ ਹੇਠਲਾ ਤੇ ਫਿਰ ਉੱਪਰਲਾ, ਹਨਾ ਜੀ। ਤੇ ਇਹ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਫਸਟ ਦੇ ਉੱਪਰ ਹੀ ਆ ਗਿਆ ਆਪਣਾ ਕਾਰਨਰ ਐਲੀਵੇਸ਼ਨ ਹੈਗਾ ਜਿਹੜਾ। ਉਸ ਤੋਂ ਬਾਅਦ ਦੇ ਵਿੱਚ ਸਾਈਡ ਲੁੱਕ ਆ ਗਈ ਆਪਣੀ ਫਰੰਟ ਐਲੀਵੇਸ਼ਨ ਦੀ ਜਿਹੜੀ ਹੈਗੀ ਆ। ਇਹਦੇ ਵਿੱਚ ਆਪਾਂ ਨੇ ਡਿਟੇਲ ਕੱਲੇ ਕੱਲੇ ਡਿਟੇਲ ਦਿੱਤੀ ਹੋਈ ਹੈ। ਇਹਦੇ ਵਿੱਚ 2D ਦੇ ਵਿੱਚ ਆਪਣਾ ਇਹ ਵਰਕ ਕੀਤਾ ਹੋਇਆ। ਜਿਵੇਂ ਤੁਸੀਂ ਗਲਾਈਆਂ ਦੇਖ ਸਕਦੇ ਹੋ, ਜਿਹੜੀਆਂ ਆਰਚਾਂ ਨੇ, ਕਿੰਨੀ ਆਪਾਂ ਨੇ ਗਲਾਈ ਦੇ ਉੱਪਰ ਪ੍ਰਕਾਰ ਬੰਨ੍ਹ ਕੇ, ਤੇ ਹੇਠਾਂ ਤੋਂ ਜਿਵੇਂ ਆ ਤੁਸੀਂ ਦੇਖ ਰਹੇ ਹੋ ਵੀ 2 ਫੁੱਟ ਦੇ ਉੱਪਰ ਇਹ ਜਿਹੜਾ ਆਪਾਂ ਨੇ ਦੇਣੀ ਹੈ ਲੈਂਥ ਇਹਦੀ, ਸਾਰੀ ਚੀਜ਼ ਇਹਦੇ ਵਿੱਚ ਫੁੱਲ ਡਿਟੇਲ ਦੇ ਵਿੱਚ ਦਿੱਤੀ ਹੁੰਦੀ ਹੈਗੀ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਮਤਲਬ ਇਹਦੇ ਵਿੱਚ ਆਪਣਾ ਜਿਹੜਾ ਕੰਮ ਕੀਤਾ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਫਰੰਟ ਐਲੀਵੇਸ਼ਨ। ਫਰੰਟ ਐਲੀਵੇਸ਼ਨ ਹੈਗਾ ਜਿਹੜਾ ਇਸ ਤਰ੍ਹਾਂ ਦਾ ਬਣ ਕੇ ਇਹਦਾ ਤਿਆਰ ਹੋਣਾ ਹੈਗਾ। ਫਿਲਹਾਲ ਆਪਣੇ ਜਿਹੜਾ ਕਾਗਜ਼ਾਂ ਦੇ ਵਿੱਚ ਹੈ ਆਪਾਂ ਨੇ ਉਹ ਤਿਆਰ ਕਰਤਾ। ਇਹ ਜਿਹੜੀ ਇਹਨੂੰ ਅਸਲੀ ਰੂਪਰੇਖਾ ਮਿਲਣੀ ਹੈਗੀ ਉਹ ਇਹਨੂੰ ਮਿਲਣੀ ਹੈਗੀ ਮਿਸਤਰੀਆਂ ਨੇ ਦੇਣੀ ਹੈਗੀ। ਤੁਹਾਡਾ ਮਿਸਤਰੀ ਹੈ ਜਿਹੜਾ ਬਿਲਕੁਲ ਟ੍ਰੇਨਡ ਚਾਹੀਦਾ, ਉਹਦਾ ਤੁਸੀਂ ਕੰਮ ਦੇਖ ਕੇ ਮਿਸਤਰੀ ਨਾਲ ਫਿਰ ਜਿਹੜਾ ਕੋਈ ਸਾਈ ਦਾ ਕੰਮ ਕਰਨਾ ਆਪਾਂ ਨੇ ਜਾਂ ਕੋਈ ਬੁਕਿੰਗ ਕਰਨੀ ਆਪਾਂ ਨੇ ਮਿਸਤਰੀ ਦੀ, ਉਹਦਾ ਕੰਮ ਦੇਖ ਕੇ ਪਹਿਲਾਂ ਫਿਰ ਉਹਦੀ ਤੁਸੀਂ ਬੁਕਿੰਗ ਕਰਿਆ ਕਰੋ ਮਿਸਤਰੀ ਦੀ, ਕਿਉਂਕਿ ਕਈ ਵਾਰੀ ਆਪਾਂ ਅਨਟ੍ਰੇਨਡ ਮਿਸਤਰੀ ਲਾ ਲੈਂਦੇ ਹਾਂ, ਫਿਰ ਉਹਦੇ ਵਿੱਚ ਦਿੱਕਤ ਰਹਿੰਦੀ ਆਪਾਂ ਨੂੰ, ਕਿਉਂਕਿ ਆਪਣਾ ਜਿਹੜਾ ਮਕਾਨ ਹੈਗਾ ਉਹ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰੀ ਬਣਾਉਣਾ ਹੁੰਦਾ ਹੈਗਾ। ਇਸ ਕਰਕੇ ਆਪਣਾ ਜਿਹੜਾ ਸੁਪਨਿਆਂ ਦਾ ਘਰ ਹੈਗਾ ਉਹ ਬਣਾਉਣ ਤੋਂ ਪਹਿਲਾਂ ਮਿਸਤਰੀ ਦਾ ਤੁਸੀਂ ਥੋੜ੍ਹਾ ਜਿਹਾ ਵੈਰੀਫਿਕੇਸ਼ਨ ਕਰ ਲਿਆ ਕਰੋ ਮਿਸਤਰੀ ਦੀ, ਕਿਉਂਕਿ ਮਿਸਤਰੀ ਦਾ ਜਿਹੜਾ ਕੰਮ ਹੈਗਾ ਉਹ ਇਹਦੇ ਵਿੱਚ ਮਤਲਬ ਪੂਰਾ ਜਿਹੜਾ ਰੋਲ ਹੈਗਾ ਮਿਸਤਰੀ ਨੇ ਨਿਭਾਉਣਾ ਹੁੰਦਾ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਹਨੂੰ ਅਸਲੀ ਰੂਪ ਦੇਣਾ ਹੁੰਦਾ ਹੈਗਾ। ਜਿਹੜਾ ਇਸ ਕੋਠੀ ਦਾ ਫਰੰਟ ਐਲੀਵੇਸ਼ਨ ਬਣਨਾ ਹੈਗਾ, ਇਹਦੀ ਇਸ ਹਿਸਾਬ ਨਾਲ ਜਿਹੜੀ ਚੌੜਾਈ ਹੈਗੀ ਉਹ 45 ਫੁੱਟ ਹੈ ਤੇ ਅੰਦਰ ਨੂੰ ਜਿਹੜੀ ਡੂੰਘਾਈ ਹੈਗੀ ਉਹ 55 ਫੁੱਟ ਹੈ। ਬਹੁਤ ਵਧੀਆ ਲੈਵਲ ਦਾ ਜਿਹੜਾ ਪ੍ਰੋਜੈਕਟ ਹੈਗਾ ਉਹ ਤਿਆਰ ਹੋਊਗਾ। ਤੇ ਇਹ 2D front elevation ਆ ਗਿਆ ਫਰੰਟ ਦਾ, ਇਹ ਫਰੰਟ ਦੀਆਂ ਡਰਾਇੰਗ ਆ ਗਈ। ਇਹਦੇ ਵਿੱਚ ਸਾਰਾ ਕੁਝ ਜਿਵੇਂ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਵੀ ਆਰਚਾਂ ਵਗੈਰਾ ਜਾਂ ਕੋਈ ਹੈਡ ਦੀ ਜਿਹੜੀ ਚੌੜਾਈ ਹੈ ਜਾਂ ਮੋਲਡਿੰਗ ਦੀ ਜਿਹੜੀ ਮੋਲਡਿੰਗ ਦਾ ਵੀ ਆਪਾਂ ਇਹਦੇ ਵਿੱਚ ਸਪੈਸ਼ਲ ਡਰਾਇੰਗ ਹੈ ਉਹ ਬੈਕ ਸਾਈਡ ਤੇ ਲੱਗੀ ਹੋਈ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਇੰਚ ਦੀ ਹੈ ਜਿਹੜੀ ਮੋਲਡਿੰਗ ਬਣਨੀ ਚਾਹੀਦੀ ਹੈ। ਤੇ ਇਹ ਆ ਗਿਆ ਜੀ 2D elevation. 2D ਤੇ 3D ਤੁਹਾਨੂੰ ਸਾਰਾ ਵਰਕ ਇਹਦੇ ਵਿੱਚ ਮਿਲੂਗਾ। ਤੇ ਇਹ ਆ ਗਿਆ ਜਿਵੇਂ ਵਰਕਿੰਗ ਪਲਾਨ ਗਰਾਊਂਡ ਫਲੋਰ ਦਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਵੇਂ ਫਸਟ ਤੇ ਆ ਗਿਆ ਬੈੱਡਰੂਮ ਜੀ, ਉਹਦੇ ਨਾਲ ਲੱਗਦੀ ਸਟੋਰ ਆ ਗਿਆ, ਪੂਜਾ ਰੂਮ ਆ ਗਿਆ, ਫਿਰ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਸੈਕੰਡ ਬੈੱਡਰੂਮ, ਇਹ ਆ ਗਈ ਜੀ ਕਿਚਨ ਤੇ ਲੋਬੀ ਆ ਗਈ ਜੀ। ਉਸ ਤੋਂ ਬਾਅਦ ਦੇ ਵਿੱਚ ਇਸ ਪਾਸੇ ਆ ਗਿਆ ਜੀ ਪੌੜੀਆਂ ਦੇ ਅੰਦਰ ਦੀ ਨੇ, ਤੇ ਇਹ ਆ ਗਿਆ ਟਾਇਲਟ ਦਾ ਏਰੀਆ, ਇਹ ਆ ਗਿਆ ਡਰਾਇੰਗ ਰੂਮ ਦਾ ਤੇ ਇਹ ਆ ਗਿਆ ਜੀ ਕਾਰ ਪੋਰਚ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਇਹਦੀ ਸਾਈਜ਼ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਸਾਈਜ਼ ਹੈਗਾ ਉਹ ਆਪਾਂ ਨੇ ਪ੍ਰੋਪਰ ਦਿੱਤਾ ਹੋਇਆ ਹੈਗਾ ਵੀ ਕਿੰਨੇ ਬਾਈ ਕਿੰਨੇ ਦਾ ਜਿਹੜਾ ਰੂਮ ਰਹਿਣਾ ਹੈਗਾ, ਕਿੰਨੇ ਬਾਈ ਕਿੰਨੇ ਦਾ ਜਿਹੜਾ ਸਟੋਰ ਰਹਿਣਾ ਹੈਗਾ, ਪੂਜਾ ਰੂਮ ਰਹਿਣਾ ਹੈਗਾ ਜਾਂ ਕਿਚਨ ਰਹਿਣੀ ਹੈ, ਜੋ ਵੀ ਇਹਦੇ ਵਿੱਚ ਆਊਗਾ। ਜਿਵੇਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜਾ ਓਪਨ ਚੁੱਲ੍ਹਾ, ਆਪਾਂ ਨੇ ਇਹਦਾ ਸਾਈਜ਼ ਵੀ ਦਿੱਤਾ ਹੋਇਆ ਹੈਗਾ ਵੀ ਕਿੰਨੇ ਬਾਈ ਕਿੰਨੇ ਦੇ ਵਿੱਚ ਰਹੂਗਾ। ਤੇ ਸਾਈਜ਼ ਵਾਲਾ ਕੋਈ ਦਿੱਕਤ ਨਹੀਂ ਹੈਗੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ। ਜਿਵੇਂ ਆਪਾਂ ਤੁਹਾਨੂੰ ਫਰੰਟ ਐਲੀਵੇਸ਼ਨ ਇਹਦਾ ਦਿਖਾਇਆ ਸੀਗਾ ਫਸਟ ਪੇਜ ਦੇ ਉੱਪਰ ਨਾ, ਤੇ ਇਸ ਪਾਸੇ ਤਾਂ ਇਹਦੀ ਜਿਹੜੀ ਚੌੜਾਈ ਹੈ ਉਹ ਤਾਂ ਹੈਗੀ ਹੈ 45 ਤੇ ਇਸ ਹਿਸਾਬ ਨਾਲ ਬਣਦਾ ਹੈਗਾ ਇਹ 55 ਫੁੱਟ। 45 ਬਾਈ 55 ਦੇ ਵਿੱਚ ਡਬਲ ਸਟੋਰੀ ਜਿਹੜੀ ਕਲਾਸੀਕਲ ਕੋਠੀ ਹੈ ਉਹ ਬਣ ਕੇ ਇਹ ਤਿਆਰ ਹੋਣੀ ਹੈਗੀ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਜੀ, ਇਹ ਆ ਗਿਆ ਆਪਣਾ ਜੁਆਇਨਰੀ ਡਿਟੇਲ ਆ ਗਈ ਗਰਾਊਂਡ ਫਲੋਰ ਦੀ। ਜਿਵੇਂ ਆਪਾਂ ਇਹਦੇ ਵਿੱਚ ਚੁਗਾਠਾਂ ਦਾ ਨਕਸ਼ਾ ਆ ਗਿਆ ਆਪਣਾ ਇਹ, ਇਹਦੇ ਵਿੱਚ ਕਿੰਨੀਆਂ ਡੋਰ ਲੱਗਣੀਆਂ, ਕਿੰਨੀਆਂ ਵਿੰਡੋ ਲੱਗਣੀ ਹੈ, ਕਿੰਨੇ ਰੋਸ਼ਨਦਾਨ ਲੱਗਣੇ ਹੈ, ਪ੍ਰੋਪਰ ਇਹਦਾ ਸਾਈਜ਼, ਲੰਬਾਈ ਚੌੜਾਈ ਕੀ ਆਊਗੀ, ਲੰਬਾਈ ਇਹਦੀ ਕੀ ਰਹੂਗੀ, ਚੌੜਾਈ ਕੀ ਰਹੂਗੀ ਡੋਰ ਦੀ ਵੀ ਤੇ ਵਿੰਡੋਆਂ ਦੀ, ਚੁਗਾਠਾਂ ਦੀ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਫਸਟ ਫਲੋਰ ਦੀ, ਇਹ ਫਸਟ ਫਲੋਰ ਦਾ ਆ ਗਿਆ ਆਪਣਾ ਨੀਹਾਂ ਦਾ ਨਕਸ਼ਾ, ਲੇਆਊਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹਦੇ ਵਿੱਚ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਲੋਬੀ ਦੇ ਉੱਪਰ ਲੋਬੀ ਕਵਰ ਕਰਤੀ ਆਪਾਂ ਨੇ। ਤੇ ਇਸ ਪਾਸੇ ਆ ਗਿਆ ਫਸਟ ਬੈੱਡਰੂਮ ਜੀ, ਇਹ ਆ ਗਿਆ ਬਰਾਂਡਾ ਤੇ ਇਹ ਆ ਗਿਆ ਜੀ ਸੈਕੰਡ ਬੈੱਡਰੂਮ, ਇਹਦੇ ਨਾਲ ਡਰੈਸਿੰਗ ਦਾ ਤੇ ਟਾਇਲਟ ਦਾ ਇਹ ਰੱਖਿਆ ਹੈਗਾ। ਤੇ ਬਾਕੀ ਆ ਗਈ ਇਹ ਬਾਲਕੋਨੀ ਤੇ ਪੌੜੀਆਂ ਇਹਦੇ ਓਪਨ ਟੈਰਸ ਦੇ ਬਾਹਰਲੇ ਪਾਸੇ ਦੀ ਉੱਪਰਲੇ ਪਾਸੇ ਨੂੰ ਜਾਣਗੀਆਂ। ਤੇ ਇਹ ਆ ਗਿਆ ਜੀ ਫਸਟ ਫਲੋਰ ਦਾ ਆਪਣਾ ਆ ਗਿਆ ਜੁਆਇਨਰੀ ਡਿਟੇਲ। ਇਹਦੇ ਵਿੱਚ ਵੀ ਜਿਹੜਾ ਫਸਟ ਫਲੋਰ ਦੇ ਉੱਪਰ ਜਿੰਨੇ ਆਪਣੇ ਗੇਟ ਲੱਗਣੇ ਆ, ਜਿੰਨੇ ਆਪਣੇ ਡੋਰ ਲੱਗਣੇ, ਵਿੰਡੋ ਲੱਗਣੀ ਹੈ ਜਾਂ ਕੋਈ ਰੋਸ਼ਨਦਾਨ ਲੱਗਣਾ ਹੈਗਾ, ਇਹਦੇ ਵਿੱਚ ਉਹ ਚੀਜ਼ਾਂ ਆ ਗਈਆਂ ਜੀ ਸਾਰੀਆਂ। ਤੇ ਉਸ ਤੋਂ ਬਾਅਦ ਦੇ ਵਿੱਚ ਆਪਣਾ ਸੈਨੇਟਰੀ ਦਾ ਆ ਗਿਆ ਪਾਈਪ ਫਿਟਿੰਗ, ਜਿਹੜੀ ਆਪਣੇ ਇਹਦੇ ਵਿੱਚ ਮੇਨ ਪੁਆਇੰਟ ਦੇਣੇ ਹੁੰਦੇ ਹੈਗੇ, ਜਿਹੜੇ ਮੇਨ ਪਾਈਪਾਂ ਦਾ ਹੁੰਦਾ ਹੈਗਾ ਵੀ ਕਿੱਥੋਂ ਕਿਹੜੀ ਪਾਈਪ ਹੈ, ਕਿਹੜੇ ਪਾਸੇ ਨੂੰ ਜਾਣੀ ਹੈ। ਇਹ ਆ ਜਾਂਦਾ ਆਪਣਾ ਸੈਨੇਟਰੀ ਦਾ, ਗਰਾਊਂਡ ਫਲੋਰ ਦਾ ਆ ਗਿਆ ਇਹ। ਇਹਦੇ ਵਿੱਚ ਵੀ ਆਪਣੀ ਸਾਰੀ ਡਿਟੇਲ ਦਿੱਤੀ ਹੁੰਦੀ ਹੈ। ਬਾਕੀ ਜਿਹੜੀ ਹੁੰਦੀ ਹੈ ਉਹ ਮੌਕੇ ਤੇ ਜਿਹੜਾ ਪਲੰਬਰ ਹੈਗਾ ਤੁਹਾਡਾ ਉਹਨੇ ਦੇਖਣਾ ਹੁੰਦਾ ਕਿ ਵੀ ਇਹਦੇ ਵਿੱਚ ਆਪਾਂ ਨੇ ਮੇਨ ਪੁਆਇੰਟ ਦੇਣੇ ਹੁੰਦੇ ਹੈਗੇ ਸੈਨੇਟਰੀ ਦੇ, ਜਿੰਨੇ ਵੀ ਮੇਨ ਪੁਆਇੰਟ ਹੁੰਦੇ ਹੈਗੇ ਉਹ ਆਪਾਂ ਨੇ ਦੇਣੇ ਹੁੰਦੇ ਹੈ। ਬਾਕੀ ਜਿਹੜਾ ਅੰਦਰਲਾ ਹੁੰਦਾ ਐਸੈਸਰੀ, ਹੁਣ ਜਿਵੇਂ ਤੁਸੀਂ ਕਿਚਨ ਦੀ ਲਾ ਲਓ, ਟੋਇਲਟ ਦੀ ਲਾ ਲਓ, ਹਨਾ, ਇਹ ਤੁਹਾਡੇ ਬਜਟ ਤੇ ਡਿਪੈਂਡ ਕਰਦਾ ਹੈਗਾ ਵੀ ਤੁਸੀਂ ਕਿਸ ਕੰਪਨੀ ਦੀ ਲਾਉਣੀ ਹੈ, ਕਿਸ ਲੈਵਲ ਦੀ ਲਾਉਣੀ ਹੈ, ਜਿੰਨਾ ਕੁ ਤੁਹਾਡਾ ਬਜਟ ਹੋਊਗਾ। ਇਹਦੇ ਵਿੱਚ ਆਪਾਂ ਮੇਨ ਪੁਆਇੰਟ ਇਸ ਕਰਕੇ ਛੱਡ ਦਿੰਦੇ ਕਿਉਂਕਿ ਕੱਲ੍ਹ ਨੂੰ ਲੈਂਟਰ ਦੀ ਤੋੜ ਭੰਨ ਨਾ ਹੋਵੇ, ਲੈਂਟਰ ਦੀ ਤੋੜ ਭੰਨ ਹੋ ਕੇ ਫਿਰ ਉਹ ਚੀਜ਼ ਬਣਦੀ ਨਹੀਂ ਹੈਗੀ ਬਾਅਦ ਦੇ ਵਿੱਚ ਗੱਲ ਜੀ, ਹੈ ਨਾ।
ਥੋੜ੍ਹੀ ਜਿਹੀ ਪੋਲ ਪੈ ਜਾਂਦੀ ਹੈ ਤੇ ਦਿੱਕਤਾਂ ਆਉਣ ਦੇ ਮਤਲਬ ਚਾਂਸ ਰਹਿੰਦੇ ਆ। ਵੈਸੇ ਦਿੱਕਤ ਆਉਂਦੀ ਨਹੀਂ ਹੋਊਗੀ ਤੇ ਪਰ ਮਤਲਬ ਆਪਾਂ ਜਿਹੜਾ ਆਪਣੇ ਕੰਨੀਓਂ 100% ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਜਿਹੜੇ ਮੇਨ ਪੁਆਇੰਟ ਨੇ ਉਹ ਦਿੱਤੇ ਜਾਣ। ਉਸ ਤੋਂ ਬਾਅਦ ਦੇ ਵਿੱਚ ਇਹ ਫਸਟ ਫਲੋਰ ਦਾ ਆ ਗਿਆ ਸੈਨੇਟਰੀ ਦਾ। ਇਹਦੇ ਵਿੱਚ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਮੇਨ ਜਿਹੜੇ ਆਪਾਂ ਨੇ ਮੇਨ ਪਾਈਪ ਨੇ, ਮੇਨ ਪਾਈਪਾਂ ਦੇ ਦਿੱਤੀਆਂ ਇਹਦੇ ਵਿੱਚ। ਤੇ ਜਿਹੜਾ ਅਸੈਸਰੀ ਦਾ ਕੰਮ ਕਰਵਾਉਣਾ ਗਾ ਤੁਸੀਂ ਨੇ, ਉਹ ਤੁਸੀਂ ਆਪਦੇ ਤੁਹਾਡੇ ਬਜਟ ਦੇ ਉੱਪਰ ਡਿਪੈਂਡ ਹੈਗਾ, ਬਜਟ ਦੇ ਅਕੋਰਡਿੰਗ ਤੁਸੀਂ ਆਪਣਾ ਕਰਵਾ ਸਕਦੇ ਹੋ। ਤੇ ਇਹ ਆ ਗਿਆ ਇਲੈਕਟ੍ਰੀਕਲ ਦਾ ਪਲਾਨ ਜੀ। ਜਿਵੇਂ ਕਈ ਵਾਰੀ ਆਪਣੇ ਕਸਟਮਰ ਜਿੰਨੇ ਆਪਣੇ ਨਾਲ ਜੁੜੇ ਹੋਏ ਆ ਫੋਲੋਅਰ ਆਪਣੇ, ਤੇ ਉਹਨਾਂ ਦੀ ਕਈ ਵਾਰੀ ਇਹ ਹੁੰਦਾ ਵੀ ਯਾਰ ਤੁਸੀਂ ਬਿਜਲੀ ਦੇ ਵਿੱਚ ਦਿਓਗੇ ਵੀਰੇ, ਇਲੈਕਟ੍ਰੀਕਲ ਦਾ ਵਿੱਚ ਦਿਓਗੇ ਜਾਂ ਫਿਰ ਆਪਣਾ ਸੈਨੇਟਰੀ ਦੇ ਵਿੱਚ ਦਿਓਗੇ, ਜੁਆਇਨਟਰੀ ਦਾ ਵਿੱਚ ਦਿਓਗੇ। ਇਹਦੇ ਵਿੱਚ ਆਪਣੇ ਫਾਈਲ ਦੇ ਵਿੱਚ ਆਲ ਓਵਰ ਤੁਸੀਂ ਇਹ ਮੰਨ ਕੇ ਚੱਲੋ ਵੀ ਤਕਰੀਬਨ ਤਕਰੀਬਨ ਸਾਰੇ ਜਿੰਨੀਆਂ ਡਰਾਇੰਗ ਹੁੰਦੀਆਂ, ਸਾਰੀਆਂ ਡਰਾਇੰਗ ਇਹਦੇ ਵਿੱਚ ਆ ਜਾਂਦੀਆਂ। ਤੇ ਇਹ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹ ਡਰਾਇੰਗ ਆਪਣੀ ਇਲੈਕਟ੍ਰੀਕਲ ਦੀ ਆ ਗਈ, ਇਹ ਗਰਾਊਂਡ ਫਲੋਰ ਦੀ ਆ। ਇਹਦੇ ਵਿੱਚ ਜਿੰਨੇ ਪੁਆਇੰਟ ਨੇ, ਸਵਿਚ ਪੁਆਇੰਟ ਆ ਗਏ ਜਾਂ ਫੈਨ ਪੁਆਇੰਟ ਆ ਗਏ, ਪੱਖਿਆਂ ਦਾ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹਦੇ ਵਿੱਚ ਆਪਾਂ ਸਿਸਟਮ ਜਿਹੜਾ ਰੱਖਿਆ ਹੋਇਆ ਹੈਗਾ ਸਾਰਾ, ਹਨਾ। ਤੇ ਇਹਦੇ ਵਿੱਚ ਆਪਾਂ ਸਾਰਾ ਆਪਣੇ ਕੰਨੀਓਂ ਆਪਾਂ ਨੇ ਫੁੱਲ ਬਟਾ ਫੁੱਲ ਦੇਤਾ। ਜੇ ਤੁਸੀਂ ਇਹਦੇ ਵਿੱਚੋਂ ਕੋਈ ਚੀਜ਼ ਮਿਸ ਕਰਾਉਣੀ ਚਾਹੁੰਦੇ ਹੋ, ਤੁਸੀਂ ਮਿਸਤਰੀ ਨਾਲ ਡਿਸਕਸ ਕਰਕੇ ਇਹਦੇ ਵਿੱਚੋਂ ਕੋਈ ਪੁਆਇੰਟ ਜਾਂ ਕੋਈ ਬੋਰਡ ਕੋਈ ਘੱਟ ਵੱਧ ਲਵਾਉਣਾ ਚਾਹੁੰਦੇ ਹੋ, ਤਾਂ ਉਹ ਤੁਸੀਂ ਲਵਾ ਸਕਦੇ ਹੋ ਇਹਦੇ ਵਿੱਚੋਂ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆ ਗਿਆ ਫਸਟ ਫਲੋਰ ਦੀ ਆ ਗਈ ਜੀ। ਇਹ ਫਸਟ ਫਲੋਰ ਦਾ ਇਲੈਕਟ੍ਰੀਕਲ ਦਾ। ਇਹਦੇ ਵਿੱਚ ਵੀ ਜਿਵੇਂ ਤੁਹਾਨੂੰ ਦੱਸਿਆ ਕਿ ਪੁਆਇੰਟ ਆਪਾਂ ਨੇ ਆਪਣੇ ਕੰਨੀਓਂ ਫੁੱਲ ਬਟਾ ਫੁੱਲ 100% ਦਿੱਤੇ ਹੋਏ ਹੈ, ਤੇ ਜੇ ਕੋਈ ਤੁਸੀਂ ਵੱਧ ਘੱਟ ਕਰਾਉਣਾ ਹੈਗਾ, ਇਹਦੇ ਵਿੱਚ ਤੁਸੀਂ ਕਰਵਾ ਸਕਦੇ ਹੋ ਮੌਕੇ ਤੇ। ਤੇ ਇਹ ਆ ਗਿਆ ਜੀ ਆਪਣਾ ਇਲੈਕਟ੍ਰੀਕਲ ਦਾ। ਇਲੈਕਟ੍ਰੀਕਲ ਦਾ ਜਿਵੇਂ ਇਹ ਵੀ ਕਿੰਨੀ ਹਾਈਟ ਦੇ ਉੱਪਰ ਕਿਹੜੇ ਕਿਹੜੇ ਦੇ ਸਿੰਬਲ ਚਾਰਟ ਕਹਿੰਦੇ ਨੇ ਆਪਾਂ ਇਹਨੂੰ, ਸਿੰਬਲ ਚਾਰਟ ਆ ਗਿਆ, ਕਿੰਨੀ ਹਾਈਟ ਦੇ ਉੱਪਰ ਕਿਹੜਾ ਕਿਹੜਾ ਜਿਹੜਾ ਆਪਣਾ ਸਿਸਟਮ ਹੈਗਾ ਇਹ ਲੱਗੂਗਾ, ਜਿਹੜਾ ਪਾਈਪ ਜਾਂ ਕੋਈ ਬੋਰਡ ਹੈ। ਜਿਵੇਂ ਹੁਣ ਤੁਸੀਂ ਆਹ ਵਾਲ ਫੈਨ ਲਾ ਲਓ ਵੀ ਕਿੰਨੀ ਹਾਈਟ ਦੇ ਉੱਪਰ ਲੱਗਣਾ ਹੈਗਾ। ਇਹਦੇ ਵਿੱਚ ਸਾਰੀ ਪ੍ਰੋਪਰ ਡਿਟੇਲ ਹੈ, ਉਹ ਆਪਾਂ ਨੇ ਫੁੱਟਾਂ ਦੇ ਵਿੱਚ, ਇੰਚਾਂ ਦੇ ਵਿੱਚ ਦਿੱਤੀ ਹੋਈ ਹੈਗੀ। ਇਹ ਆਪਣਾ ਲਾਸਟ ਦੇ ਉੱਪਰ ਜਿਹੜਾ ਡਰਾਇੰਗ ਪਾਈ ਹੋਈ ਹੈ, ਇਹ ਪਾਈ ਹੋਈ ਹੈ ਜੀ ਆਪਾਂ ਨੇ ਮੋਲਡਿੰਗ ਦੀ। ਇਹ ਜਿਹੜੀ ਮੋਲਡਿੰਗ ਦਾ ਆਪਾਂ ਨੇ ਪ੍ਰੋਪਰ ਇਹਦਾ ਸਾਈਜ਼ ਦਿੱਤਾ ਹੋਇਆ ਹੈਗਾ। ਕਈ ਵਾਰੀ ਮਿਸਤਰੀ ਕੀ ਕਰਦੇ ਹੈਗੇ, ਮਿਸਤਰੀ ਇਹ ਟਾਈਲ ਦਾ ਬਣਾ ਲੈਂਦੇ ਹੈਗੇ ਤੇ ਟਾਈਲ ਦਾ ਢੂਲਾ ਬਣਾ ਕੇ ਫਿਰ ਕਰ ਦਿੰਦੇ ਆ। ਇਹ ਥੋੜ੍ਹਾ ਜਿਹੜਾ RCC ਦਾ ਉਹਦੀ ਗੱਲਬਾਤ ਅਲੱਗ ਹੀ ਹੁੰਦੀ ਹੈ ਨਾ, ਵੱਖਰੀ ਗੱਲਬਾਤ ਹੁੰਦੀ ਹੈ। ਜਿਵੇਂ ਆਹ ਚੀਜ਼ ਆ ਗਈ ਮੋਲਡਿੰਗ ਦੇ ਵਿੱਚ, ਕੋਠੀ ਦੀ ਮੇਨ ਜਿਹੜੀ ਮੋਲਡਿੰਗ ਆ ਗਈ ਨਾ, ਆਪਾਂ ਨੇ ਇਹਦਾ ਸਾਈਜ਼ ਇਹਦੇ ਵਿੱਚ ਪ੍ਰੋਪਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਹ ਉੱਪਰਲੇ ਪਾਸੇ ਲਾ ਲਓ ਵੀ ਇਹ ਸਾਰੀ ਕੋਠੀ ਦੇ ਤਕਰੀਬਨ ਤਕਰੀਬਨ ਲਾ ਲਓ ਵੀ ਫਰੰਟ ਦੇ ਆਲੇ ਦੁਆਲੇ ਘੁੰਮਦਾ ਹੈਗਾ। ਇਹ ਜਿਹੜੀ ਮੋਲਡਿੰਗ ਹੈ, ਇਹ ਮੋਲਡਿੰਗ ਇੱਕ ਐਸੀ ਚੀਜ਼ ਹੈ ਵੀ ਜੇ ਤਾਂ ਆਪਣੀ ਸੋਹਣੀ ਬਣ ਗਈ, ਪੂਰੀ ਪ੍ਰੋਪਰ ਤਰੀਕੇ ਦੀ ਬਣ ਗਈ, ਫਿਰ ਤਾਂ ਤੁਸੀਂ ਐਂ ਲਾ ਲਓ ਵੀ ਕੋਠੀ ਦੀ ਪੂਰੀ ਸ਼ਾਨ ਬਣੂਗੀ ਜਮਾਂ ਐਨ। ਤੇ ਜੇ ਆਪਣੀ ਕਿਤੇ ਇਹੀ ਚੀਜ਼ ਗਲਤ ਬਣ ਗਈ, ਫਿਰ ਤੁਸੀਂ ਐਂ ਲਾ ਲਓ ਵੀ ਕੋਠੀ ਦੀ ਉਹ ਚੀਜ਼ ਨਹੀਂ ਬਣਨੀ ਹੈਗੀ ਜਿਹੜੀ ਚੀਜ਼ ਆਪਾਂ ਬਣਾ ਕੇ ਦੇ ਦਾਂਗੇ। ਕਿਉਂਕਿ ਇਹ ਮੋਲਡਿੰਗ ਵਾਸਤੇ ਮਿਸਤਰੀ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਤੁਸੀਂ ਧਿਆਨ ਰੱਖਿਆ ਕਰੋ ਤੇ ਟਾਈਲ ਦੀ ਨਾ ਬਣਾਇਆ ਕਰੋ ਪ੍ਰੋਪਰ, ਜਾਂ ਤਾਂ ਫਿਰ ਲੱਕੜ ਦਾ ਫਰਮਾ ਜਾਂ ਲੋਹੇ ਦਾ ਫਰਮਾ ਲੈ ਕੇ ਤੁਸੀਂ ਇਹ ਚੀਜ਼ ਬਣਾ ਸਕਦੇ ਹੋ। ਇਹ ਜਿਹੜੀ ਫਾਈਲ ਸੀਗੀ ਆਪਣੀ ਬਿਲਕੁਲ ਕੰਪਲੀਟ ਹੈ, ਸਿਵਲ ਵਰਕ ਤੱਕ ਦੀਆਂ ਇਹਦੇ ਵਿੱਚ ਸਾਰੀਆਂ ਡਰਾਇੰਗ ਜਿੰਨੀਆਂ ਵੀ ਹੁੰਦੀਆਂ ਨੇ, ਉਹ ਸਾਰੀਆਂ ਡਰਾਇੰਗ ਇਹਦੇ ਵਿੱਚ ਆ ਗਈਆਂ। ਜੇ ਕਿਤੇ ਤੁਹਾਨੂੰ ਕਿਤੇ ਵੀ ਦਿੱਕਤ ਆ ਰਹੀ ਹੈ, ਕਿਸੇ ਮਿਸਤਰੀ ਨੂੰ ਦਿੱਕਤ ਆ ਰਹੀ ਹੈ, ਕਿਸੇ ਆਪਣੇ ਮਾਲਕ ਭਰਾ ਨੂੰ ਕਿਸੇ ਨੂੰ ਦਿੱਕਤ ਆ ਰਹੀ ਹੈ, ਤਾਂ ਸਾਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਵੀ ਸਾਨੂੰ ਇੱਥੇ ਦਿੱਕਤ ਆ ਰਹੀ ਹੈ ਜੀ। ਬਾਕੀ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਹਰੇਕ ਨੂੰ, ਹਰੇਕ ਕਸਟਮਰ ਨੂੰ ਜਿਹੜੀ ਇਹ ਫਾਈਲ ਹੈ ਸਬਮਿਟ ਕਰਾਉਣੇ ਹੁੰਦੇ ਆ। ਤੇ ਬਾਕੀ ਡਿਪੈਂਡ ਕਰਦਾ ਹੈਗਾ ਤੁਹਾਡੀ ਪੇਮੈਂਟ ਤੇ, ਜਿਸ ਤਰ੍ਹਾਂ ਤੁਸੀਂ ਪੇਮੈਂਟ ਸਾਨੂੰ ਦਿੰਦੇ ਰਹੋਗੇ, ਅਸੀਂ ਤੁਹਾਡਾ ਕੰਮ ਹੈ ਜਿਹੜਾ ਉਸ ਸਪੀਡ ਦੇ ਨਾਲ ਕਰਦੇ ਰਹਾਂਗੇ। ਕਿਉਂਕਿ ਇਹ ਭਰਾ ਦੀ ਜਿਹੜੀ ਸਾਰੀ ਪੇਮੈਂਟ ਆਪਣੇ ਕੋਲ ਐਡਵਾਂਸ ਆ ਗਈ ਸੀ ਤੇ ਆਪਾਂ ਇਹਦੀ ਜਿਹੜੀ ਫਾਈਲ ਹੈ ਅੱਜ ਇਸ ਕਰਕੇ ਸਬਮਿਟ ਕਰਵਾ ਰਹੇ ਹਾਂ।
ਤੇ ਬਾਕੀ ਮੇਨ ਜਿਹੜੀ ਗੱਲ ਹੈਗੀ, ਮੇਨ ਗੱਲ ਹੁੰਦੀ ਹੈਗੀ ਡਰਾਇੰਗ ਦੀ ਡਿਟੇਲ ਦੇ ਉੱਪਰ। ਇਹਦੇ ਵਿੱਚ ਡਿਟੇਲ ਹੈ ਜਿਹੜੀ ਉਹ ਫੁੱਲ ਦਿੱਤੀ ਹੁੰਦੀ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚੱਕਰ ਨਹੀਂ ਪੈਂਦਾ ਹੈਗਾ ਇਹ ਚੀਜ਼ ਦੇ ਵਿੱਚ। ਤੇ ਬਾਕੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੇ ਲੱਗਦੀਆਂ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੀਆਂ ਘੈਂਟ ਘੈਂਟ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।